ਮਾਮਲਾ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਅਧੀਨ ਆਉਂਦੇ ਸੁਲਤਾਨਵਿੰਡ ਰੋਡ ਤੇ ਸਥਿਤ ਪੁਰਾਤਨ ਸ਼ਿਵ ਮੰਦਿਰ ਸੁੱਕਾ ਤਲਾਬ ਦਾ ਹੈ, ਜਿੱਥੇ ਬੀਤੀ ਰਾਤ ਮੰਦਿਰ ਦੇ ਚੇਅਰਮੈਨ ਅਤੇ ਪ੍ਰਧਾਨ ਬਲਵਿੰਦਰ ਬਿੱਲਾ ਆਮੋ ਸਾਹਮਣੇ ਹੁੰਦੇ ਨਜ਼ਰ ਆਏ ਅਤੇ ਇਸ ਦਰਮਿਆਨ ਮਾਮਲਾ ਮੰਦਿਰ ਦੇ ਬਾਹਰ ਫੜੀ ਲਗਾ ਫੁੱਲਾਂ ਦੇ ਸਿਹਰੇ ਵੇਚਣ ਵਾਲੇ ਦੋ ਕੋਲੋਂ ਮੰਦਿਰ ਪ੍ਰਧਾਨ ਬਲਵਿੰਦਰ ਸਿੰਘ ਬਿੱਲਾ ਵੱਲੋਂ ਨਾਜਾਇਜ਼ ਉਗਾਹੀ ਕਰਨ ਦਾ ਸਾਹਮਣੇ ਆਇਆ, ਜਿਸ ਦੇ ਵਿੱਚ ਮੰਦਿਰ ਕਮੇਟੀ ਦੀ ਚੇਅਰਮੈਨ ਸੀਮਾ ਸ਼ਰਮਾ ਨੇ ਦੱਸਿਆ ਕਿ ਮੰਦਿਰ ਦੇ ਬਾਹਰ ਫੜੀ ਲਗਾ ਕੇ ਜੋ ਨੌਜਵਾਨ ਆਪਣਾ ਪਰਿਵਾਰ ਪਾਲਦੇ ਹਨ ਅਤੇ ਦਿਨ ਦਾ ਦੋ ਸੌ ਰੁਪਏ ਕਮਾਉਣ ਲਈ ਸਾਰਾ ਦਿਨ ਮੁਸ਼ੱਕਤ ਕਰਦੇ ਨੇ, ਜਿਨ੍ਹਾਂ ਕੋਲੋਂ ਮੰਦਿਰ ਦਾ ਪ੍ਰਧਾਨ ਬਲਵਿੰਦਰ ਬਿੱਲਾ ਇੱਥੇ ਫੜੀ ਲਗਾ ਕੇ ਇਹ ਜਿਸ ਦੇ ਵਿੱਚ ਲੱਖਾਂ ਰੁਪਏ ਦੀ ਮੰਗ ਕਰਦਾ ਹੈ, ਜਿਸ ਦੇ ਚੱਲਦੇ ਉਹ ਨੌਜਵਾਨ ਦੇ ਵੱਲੋਂ ਪੈਸੇ ਨਾ ਮਿਲਣ ਦੀ ਇਵਜ਼ ਇਸ ਵੱਲੋਂ ਉਹਨਾਂ ਦਾ ਸਮਾਨ ਚੁਕਾ ਦਿੱਤਾ ਗਿਆ ਅਤੇ ਉਹਨਾਂ ਨੂੰ ਨਾਜਾਇਜ਼ ਥਾਣੇ ਦੇ ਵਿੱਚ ਬੰਦ ਕਰਵਾਇਆ ਗਿਆ, ਜਿਸ ਨੂੰ ਲੈ ਕੇ ਥਾਣੇ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਲੋਕਾਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਵੀ ਨਾ ਸੁਣੀ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਬਲਵਿੰਦਰ ਸਿੰਘ ਬਿੱਲਾ ਦਾ ਕੀ ਕਹਿਣਾ ਸੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਆਈਡੀਆ।
ਤੇ ਕਰੀਏ ਜੀ ਬਿੱਲਾ ਜੀ।
ਹਾਂਜੀ ਸਰ।
ਹਾਂਜੀ ਬਿੱਲਾ ਜੀ, ਕੀ ਮੈਟਰ ਹੈ ਸਾਰਾ?
ਇੱਕ ਸਰ, ਸਨਾਤਨ ਧਰਮ ਸਭਾ, ਸ਼ਿਵ ਮੰਦਰ, ਸੁੱਕਾ ਤਲਾਬ, ਸੁਲਤਾਨਵਿੰਡ ਰੋਡ।
ਜੀ।
ਸਰ, ਮੈਂ ਉੱਥੋਂ ਦਾ ਚੇਅਰਮੈਨ ਆ। ਬੇਨਤੀ ਹੈ ਵੀ ਅੱਜ ਤਕਰੀਬਨ ਤਿੰਨ ਕੁ ਵਜੇ ਕਾਰਪੋਰੇਸ਼ਨ ਦੀਆਂ ਗੱਡੀਆਂ ਆਈਆਂ, ਜਿਨ੍ਹਾਂ ਨੇ ਸਾਹਮਣੇ ਬੰਨੋਂ ਵੀ ਹਲਵਾਈਆਂ ਦੀਆਂ ਭੱਠੀਆਂ ਪੁੱਠੀਆਂ ਚੁੱਕੀਆਂ। ਫਿਰ ਉਸ ਤੋਂ ਬਾਅਦ ਸਰ ਉਹ ਮੰਦਰ ਦੇ ਬੰਨੇ ਆ ਗਈਆਂ। ਮੰਦਰ ਦੇ ਬਾਹਰ ਜਿਹੜੀ ਮੰਦਰ ਵੱਲੋਂ ਫੜੀ ਲੱਗੀ ਹੋਈ ਹੈ ਫੁੱਲਾਂ ਦੀ, ਉਹ ਵੀ ਲੱਗੀ ਹੋਈ ਸੀ, ਤੇ ਜਿਨ੍ਹਾਂ ਨੂੰ ਮੰਦਰ ਵੱਲੋਂ ਫੁੱਲਾਂ ਦੀ ਫੜੀ ਗਿਆਰ੍ਹਵੇਂ ਮਹੀਨੇ ਦੀ ਹਟਾ ਦਿੱਤੀ ਗਈ, ਉਹ ਵੀ ਲੱਗੀ ਹੋਈ ਸੀ। ਉਹਨਾਂ ਨੇ ਸਰ ਕਾਰਪੋਰੇਸ਼ਨ ਵਾਲੇ ਸਾਰਾ ਸਮਾਨ ਚੁੱਕ ਲਿਆ। ਸਮਾਨ ਦੋਵਾਂ ਤਰ੍ਹਾਂ ਦਾ ਸਮਾਨ ਚੁੱਕ ਕੇ ਉਹ ਟਰੱਕ ਦੇ ਵਿੱਚ ਲੱਦ ਕੇ ਚਲੇ ਗਏ। ਇਹ ਉਦੋਂ ਰਜਿੰਦਰ ਕੁਮਾਰ ਤੇ ਮੋਨੂ ਨਹੀਂ ਨਹੀਂ ਸੀ ਹੈਗਾ। ਉਸ ਤੋਂ ਬਾਅਦ ਇਹ ਦੋਵੇਂ ਪਿਓ ਪੁੱਤ ਆਏ। ਪਿਓ ਪੁੱਤ ਆ ਕੇ ਇਹਨਾਂ ਨੇ ਉੱਥੇ ਆ ਕੇ ਸਾਨੂੰ ਇਹ ਗੱਲ ਕੀਤੀ ਵੀ ਤੁਹਾਡੇ ਮੂੰਹ ਤੇ ਅਸੀਂ ਤੇਜ਼ਾਬ ਪਾ ਦੇਣੀ ਆ। ਵੇਖੋ, ਅਸੀਂ ਫਿਰ ਉਸ ਤੋਂ ਬਾਅਦ ਕੀ ਹੋਇਆ, ਅਸੀਂ ਡਰਦੇ ਮਾਰੇ ਇੱਥੇ ਪੰਜ ਵਜੇ ਦਰਖਾਸਤ ਦੇ ਕੇ ਗਏ ਹਾਂ, ਲਿਖਤੀ ਨੰਬਰ ਲਗਾ ਕੇ, ਵੀ ਸਾਨੂੰ ਇਹ ਲੱਗਦਾ ਵੀ ਅੱਜ ਕੋਈ ਨਾ ਕੋਈ ਇਹ ਮੰਦਿਰ ਦੇ ਬਾਹਰ ਹੰਗਾਮਾ ਕਰਨਗੇ। ਸਰ, ਉਸ ਤੋਂ ਬਾਅਦ ਜਦੋਂ ਅਸੀਂ ਮੰਦਿਰ ਆ ਗਏ ਹਾਂ, ਸਾਢੇ ਸੱਤ ਵਜੇ ਭੈਣ ਸੁਦੇਸ਼ ਸ਼ਰੀਨ ਜੀ ਆਏ, ਜਲੰਧਰ ਗਏ ਹੋਏ ਸੀ, ਸਾਡੇ ਮੁੱਖ ਸਲਾਹਕਾਰ ਨੇ, ਸਾਰੇ ਸਾਡੀ ਟਰਸਟੀ ਉੱਥੇ ਬੈਠੇ ਸੀ। ਇਹਨਾਂ ਨੇ ਜਾ ਕੇ ਉਹਨਾਂ ਨੂੰ ਕਿਹਾ ਵੀ ਜਿਹੜਾ ਥੋੜ੍ਹਾ ਜਿਹਾ ਸਮਾਨ ਬਚਿਆ ਹੈ, ਕਿਰਪਾ ਕਰਕੇ ਤੁਸੀਂ ਚੁੱਕ ਲਵੋ। ਤੇ ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਪੰਦਰਾਂ ਮਿੰਟ ਅਸੀਂ ਸਰ ਸਾਨੂੰ ਪੰਦਰਾਂ ਮਿੰਟ ਦਾ ਸਾਨੂੰ ਟਾਈਮ ਦਿਓ, ਪੰਦਰਾਂ ਮਿੰਟ ਬਾਅਦ ਅਸੀਂ ਚੁੱਕ ਜਾਂਗੇ। ਪੰਦਰਾਂ ਮਿੰਟ ਜਾਂ ਸੋਲਾਂ ਮਿੰਟ ਸਰ ਹੋਏ ਆ, ਹੇੜ ਦੀ ਹੇੜ ਇੱਕ ਇਹਨਾਂ ਦਾ ਜੀਜਾ ਰਜਿੰਦਰ ਕੁਮਾਰ ਦਾ ਜਵਾਈ ਤੇ ਇੱਕ ਅਸ਼ੋਕ ਕੁਮਾਰ, ਇੱਕ ਕੀ ਨਾਮ ਸਰਦਾਰ ਦਾ, ਲਖਬੀਰ ਸਿੰਘ, ਜੋ ਕਿ ਬੀਜੇਪੀ ਦਾ ਕਾਰਜਕਰਤਾ ਹੈ, ਸੌ ਡੇਢ ਸੌ ਮੁੰਡਾ ਲਿਆ ਕੇ ਉੱਥੇ ਇਹਨਾਂ ਹੱਲਾ ਪ੍ਰਦਰਸ਼ਨ ਕੀਤਾ। ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਸਰ ਉੱਥੇ। ਹੱਲਾ ਪ੍ਰਦਰਸ਼ਨ ਕੀਤਾ। ਇਹਦੇ ਰਜਿੰਦਰ ਕੁਮਾਰ ਦੇ ਜੀਜੇ ਜਵਾਈ ਨੇ ਉੱਥੋਂ ਆਪਣੀ ਦਸਤੀ ਡੱਬ ਦੇ ਵਿੱਚੋਂ ਪਿਸਟਲ ਕੱਢਿਆ। ਪਿਸਟਲ ਕੱਢ ਕੇ ਉੱਥੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਲਖਬੀਰ ਸਿੰਘ ਨੇ ਆਪਣੀ ਜੁੱਤੀ ਲਾਹ ਕੇ ਮੰਦਰ ਵੱਲ ਕਰਕੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਵੇਖੋ ਸਰ, ਚੌਥਾ ਥੰਮ੍ਹ ਹੈ ਮੀਡੀਆ।
ਅੱਜ ਜੇ ਆਪਾਂ ਇਨਸਾਫ ਲੈਣਾ, ਵੇਖੋ ਮੰਦਿਰ ਦੇ ਵਿੱਚ ਤਕਰੀਬਨ ਪੰਜਾਹ ਪਚਵੰਜਾ ਸਾਲ ਤੋਂ ਆਪ ਸਭ ਨੂੰ ਹੀ ਸਰ ਪਤਾ ਹੈ ਵੀ ਨਾਲ ਦੇ ਬੰਨੇ ਕੂੜੇ ਦਾ ਡੰਪ ਲੱਗਾ ਹੋਇਆ ਸੀ। ਚਲੋ ਮੇਰਾ ਮੁਝ ਮੇ ਕੁਝ ਨਹੀਂ, ਜੋ ਕਿਸੇ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ ਕਿਆ ਲਾਗੇ ਸੋ ਮੇਰਾ। ਗੁਰੂ ਨੇ ਹੁਕਮ ਦਿੱਤਾ, ਅਸੀਂ ਉੱਥੋਂ ਦੇ ਸਿਰਫ ਸੇਵਾਦਾਰ ਆ, ਮਾਲਕ ਸੰਗਤ ਹੈ ਸਰ, ਕਿਉਂਕਿ ਧਾਰਮਿਕ ਸਥਾਨ ਕੋਈ ਵੀ ਹੋਵੇ। ਚਲੋ ਉਹ ਮੰਦਿਰ ਦੇ ਵਿੱਚ ਵਿਲੀਨ ਹੋ ਗਿਆ। ਅੱਜ ਉੱਥੇ ਮੰਦਿਰ ਹੀ ਬਣ ਰਿਹਾ, ਸਰੋਵਰ ਹੀ ਬਣ ਰਿਹਾ ਨਾ। ਉੱਥੇ ਸਰ ਪਹਿਲੇ ਵਾਲੇ ਟਰਸਟੀਆਂ ਵਾਂਗੂ ਅਸੀਂ ਦੁਕਾਨਾਂ ਕੱਢੀਆਂ, ਨਹੀਂ ਤੇ ਅਸੀਂ ਅਸੀਂ ਵੀ ਛੱਬੀ ਦੁਕਾਨਾਂ ਕੱਢ ਸਕਦੇ ਹਾਂ ਸਰ। ਇੱਕ ਦੁਕਾਨ ਹੀ ਕੱਢੀ ਮੰਦਿਰ ਦੀ ਸਰੋਵਰ ਦਾ।
ਹਾਂਜੀ ਭਾਈ, ਕੀ ਗੱਲ ਹੋਈ, ਕੀ ਮਸਲਾ ਸਾਰਾ?
ਮਸਲਾ ਭਾਜੀ ਮੰਦਿਰ ਦੇ ਬਾਹਰ ਉਹ ਰੇਹੜੀ ਲਾਉਂਦਾ ਵਾ। ਪਹਿਲਾਂ ਇਹਨੇ ਇੱਕ ਘੰਟਾ ਪਹਿਲਾਂ ਜਾ ਕੇ ਉਹਦਾ ਅੱਡਾ ਤੋੜ ਕੇ ਸੁੱਟਤਾ ਸਾਰਾ, ਸੁੱਟ ਕੇ ਤੇ ਸ਼ਾਮੀ ਸੌ ਡੇਢ ਸੌ ਮੁੰਡਾ ਇਕੱਠਾ ਕਰਕੇ ਉਹਦਾ ਅੱਡਾ ਦੁਬਾਰਾ ਚੁੱਕਣ ਲਈ ਉਹਨੂੰ ਧਮਕੀ ਦਿੱਤੀ ਆ ਵੀ ਪੰਦਰਾਂ ਮਿੰਟਾਂ 'ਚ ਤੇਰਾ ਅੱਡਾ ਵੇਖੀ ਮੈਂ ਕਿੱਦਾਂ ਸਾਫ਼ ਕਰਦਾ।
ਕਿੰਨੇ?
ਉਹ ਬਲਵਿੰਦਰ ਸਿੰਘ ਬਿੱਲੇ ਨੇ ਸੌ ਡੇਢ ਸੌ, ਇਹ ਸੁਲਤਾਨਵਿੰਡ ਰੋਡ ਮੰਦਿਰ ਵਾਲੇ ਬਾਜ਼ਾਰ ਦਾ।
ਕਿੱਥੋਂ ਦਾ ਰਹਿਣ ਵਾਲਾ ਹੈ? ਕੌਣ ਹੈ, ਕੌਣ ਹੈ?
ਇਹ ਕੁਛ ਵੀ ਨਹੀਂ ਆ, ਐਵੇਂ ਪ੍ਰਧਾਨ ਬਣਿਆ, Congress ਦਾ ਪ੍ਰਧਾਨ ਬਣਿਆ, ਆਪਣੇ ਆਪ ਨੂੰ ਪ੍ਰਧਾਨ ਕਹਿੰਦਾ ਵਾ, ਮੰਦਿਰ ਤੇ ਗੁੰਡਾਗਰਦੀ ਕਰਦਾ, ਲੋਕਾਂ ਕੋ ਨਜਾਇਜ਼ ਵਸੂਲੀ ਕਰਦਾ ਵਾ, ਠੀਕ ਆ। ਉਸ ਤੋਂ ਬਾਅਦ ਇਹਨੇ ਕੀ ਕੀਤਾ, ਮੁੰਡੇ ਇਕੱਠੇ ਕੀਤੇ। ਫਿਰ ਅਸੀਂ ਡੀਸੀਪੀ ਸਾਹਿਬ ਨੂੰ ਫੋਨ ਕੀਤਾ ਵੀ ਸਰ ਆਹ ਗੱਲ ਜੇ, ਇੱਥੇ ਇੰਨੇ ਬੰਦੇ ਇਕੱਠੇ ਨਾ ਕਰ ਲਏ ਜੇ, ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਫਿਰ ਆਪਾਂ ਕੀ ਕਰਾਂਗੇ? ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਮੈਂ ਹੁਣੇ ਡਿਊਟੀ ਲਾਉਣਾ। ਐਸਐਚਓ ਰੋਬਨ ਹੰਸ ਦਾ ਫੋਨ ਆਇਆ। ਪੁਲਿਸ ਸਾਡੀ ਮਦਦ ਕਰਨ ਦੀ ਬਜਾਏ ਸਾਡੇ ਬੰਦੇ ਲਿਆ ਕੇ ਅੰਦਰ ਹਵਾਲਾਤ 'ਚ ਦੇਤੇ।
ਸਾਡੇ ਬੰਦੇ ਨੂੰ
ਉਹ ਵਿਚਾਰਾ ਦਸ ਦਸ ਰੁਪਏ ਦੇ ਫੁੱਲ ਵੇਚਦਾ, ਜਿਹਨੂੰ ਲਿਆ ਕੇ ਅੰਦਰ ਲਿਆ ਕੇ ਉਹਨੂੰ ਕਹਿੰਦਾ ਮੈਂ ਤੇਰੇ ਤੇ ਪਿਸਤੌਲ ਪਾ ਦੇਣਾ।
ਉਹਨਾਂ ਦੇ ਕੁੱਟਣ ਦੇ ਆ
ਕਿੰਨੇ ਕ ਬੰਦੇ ਅੰਦਰ ਕੀਤੇ ਹੋਏ ਨੇ?
ਦੋ ਤੇ ਦੋ ਬੰਦੇ ਆ, ਫੁੱਲਾਂ ਵਾਲਾ ਵਾ ਤੇ ਇੱਕ ਮੁੰਡਾ ਹੋ ਰਿਹਾ ਗੋਪੀ ਗੋਪੀ।
ਇਹ ਰੇੜੀ ਕਿੱਥੇ, ਰੇੜੀ ਕਿੱਥੇ ਲਾਉਂਦੇ ਸੀ?
ਮੰਦਰ ਦੇ ਬਾਹਰ।
ਮੰਦਿਰ ਦੇ ਬਾਹਰ ਲਾਉਂਦੇ ਸੜਕ ਦੇ ਕਾਰਪੋਰੇਸ਼ਨ ਦੀ ਜਗ੍ਹਾ 'ਚ।
ਇਹ ਇੱਥੇ ਦੀ ਕੋਈ ਬੀ ਡਿਵੀਜ਼ਨ ਥਾਣੇ ਤੇ ਕਿਸੇ ਵੱਲੋਂ ਜੋ ਕੋਈ ਕਾਰਵਾਈ ਕੀਤੀ ਗਈ ਸੀ ਕਿ ਪਹਿਲਾਂ ਗੱਲ ਦੀ?
ਕੋਈ ਨਹੀਂ
ਕੋਈ ਕਾਰਵਾਈ ਨਹੀਂ ਕੀਤੀ ਗਈ ਭਾਜੀ। ਅਸੀਂ ਵੀਹ ਕੰਪਲੇਂਟਾਂ ਦਿੱਤੀਆਂ ਆ। ਇੱਥੇ ਜੂਸ ਵਾਲਾ, ਇਹਨੂੰ ਕੁੱਟਿਆ ਉਹਨਾਂ ਨੇ ਅੰਦਰ ਵਾੜ ਕੇ ਮੰਦਿਰ ਦੇ, ਉਹ ਕੰਪਲੇਂਟ ਅੰਦਰ ਦਿੱਤੀ ਆ, ਉਹਦੇ ਤੇ ਹਾਲੇ ਤੱਕ ਕਾਰਵਾਈ ਨਹੀਂ। ਐਸਐਚਓ ਕਹਿੰਦਾ ਚੌਂਕੀ ਇੰਚਾਰਜ ਨੂੰ ਪੁੱਛੋ, ਚੌਂਕੀ ਇੰਚਾਰਜ ਕਹਿੰਦਾ ਐਸਐਚਓ ਨੂੰ ਪੁੱਛੋ। ਕੋਈ ਕਿਸੇ ਦੀ ਗੱਲ ਸੁਣਵਾਈ ਨਹੀਂ ਕਰਦਾ। ਪੁਲਿਸ ਪ੍ਰਸ਼ਾਸਨ ਬੀ ਡਿਵੀਜ਼ਨ ਦਾ ਐਸਐਚਓ ਸੁਣਦਾ ਹੀ ਨਹੀਂ, ਕਹਿੰਦਾ ਮੈਂ ਸੁਣਨੀ ਨਹੀਂ ਆ। ਡੀਸੀਪੀ ਸਾਹਿਬ ਕੋ ਇਨਕੁਆਰੀ ਚੱਲਣ ਡਈ ਆ, ਸਾਰਾ ਕੁਝ ਚੱਲਣ ਦਿਆ ਵਾ, ਮਗਰ ਇਹ ਬੰਦਾ ਐਸਐਚਓ ਸੁਣਦਾ ਹੀ ਨਹੀਂ ਆ। ਚੁੱਕ ਕੇ ਮੁੰਡੇ ਨੂੰ ਅੰਦਰ ਦਿੱਤਾ, ਉਹਨੂੰ ਲਿਆ ਕੇ ਕੁੱਟਿਆ ਵੀ ਇਹਨਾਂ ਨੇ, ਉਤੋਂ ਕਹਿੰਦੇ ਝੂਠਾ ਪਿਸਤੌਲ ਅਸੀਂ ਪਾ ਦੇਣਾ ਇੱਥੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ
ਭਾਜੀ ਸਾਨੂੰ ਇਨਸਾਫ ਦਿੱਤਾ ਜਾਵੇ।
ਸ਼ਾਂਤ ਦਾ ਜਾਂਦਾ।
ਪੁਲਿਸ ਵੇਖ ਲਓ, ਅਸੀਂ ਸੜਕਾਂ ਤੇ ਬੈਠੇ, ਸਾਨੂੰ ਸਾਨੂੰ
ਮੰਦਰ ਦੀਆਂ ਮੂਰਤੀਆਂ ਤੋੜਤੀਆਂ ਬਿੱਲੇ ਨੇ, ਸਾਰਾ ਕੋਈ ਬੁਰਾ ਕਰ- ਬੁਰਾ ਹਾਲ ਕੀਤਾ। ਮੰਦਰ ਦੀ ਮੂਰਤੀਆਂ ਤੋੜਤੀਆਂ, ਸਭ ਕੋਈ ਬੁਰਾ ਹਾਲ ਕੀਤਾ ਜੀ।
Punjab ਪੁਲਿਸ,
ਉਹ ਪੁਲਿਸ ਵੀ ਉਹਦੇ ਨਾਲ ਆ, ਪੈਸੇ ਖਾਣ ਡਈ ਆ।
ਪੁਲਿਸ ਵੀ ਸਾਰੀ ਨਾਲ ਰਲੀ ਭਾਜੀ ਉਹਦੇ,
ਪੁਲਿਸ ਵੀ ਰਲੀ ਆ, ਪੈਸੇ ਖਾਣ ਡਈ ਨਾਲ।
ਪੁਲਿਸ ਸਾਰੀ ਨਾਲ ਰਲੀ।
ਤੇ ਤੁਹਾਡੇ ਵੱਲੋਂ ਹੁਣ ਕੀ ਮੰਗ ਕਰਦੇ ਹੋ?
ਭਾਜੀ ਇਨਸਾਫ ਹੋਣਾ ਚਾਹੀਦਾ, ਬੰਦਾ ਛੱਡੇ।
ਸਾਡੀ ਮੰਗ ਹੈ ਸਾਡੇ ਬੰਦੇ ਸਾਥ ਦਿੱਤਾ, ਬੰਦਿਆਂ ਨੂੰ ਛੱਡਿਆ ਜਾਏ, ਮਾਫੀ ਮੰਗੇ।
ਜਿਹੜੀ ਪਾਰਟੀ ਨੇ ਗੁੰਡਾਗਰਦੀ ਕੀਤੀ ਆ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਜਿਹੜੀ ਸਵੇਰੇ ਗੁੰਡਾਗਰਦੀ ਕੀਤੀ ਆ, ਉਹਦਾ ਕਾਰਵਾਈ ਪੁਲਿਸ ਨੇ ਕੀਤੀ ਨਹੀਂ।
ਜਿਹੜੇ ਗੁੰਡਾਗਰਦੀ ਕੀਤੀ ਉਹਨਾਂ ਨੂੰ ਅੰਦਰ ਬੰਦ ਕਰੇ, ਉਹਨਾਂ ਦੇ ਪਰਚਾ ਕੱਟੇ। ਗੁੰਡਾਗਰਦੀ ਕਰੇ, ਉਹਨੂੰ ਮਾਰਿਆ ਕੁੱਟਿਆ ਨਾਲ, ਉਹਨੂੰ ਉਹਦੇ ਪਰਚਾ ਕੱਟਣ।
ਕੋਈ ਪੋਲੀਟੀਕਲ ਪਾਰਟੀ ਦਾ ਕੋਈ ਹੱਥ ਲੱਗਦਾ ਪਿੱਛੇ?
ਕੋਈ ਪੋਲੀਟਿਕ ਪਾਰਟੀ ਅਸੀਂ ਨਹੀਂ ਜਾਣਦੇ ਇਸ ਗੱਲ ਨੂੰ।
ਹਾਂਜੀ,
ਸਾਨੂੰ ਤਾਂ ਆਪਣੇ ਬੰਦਿਆਂ ਨੂੰ ਵੇਖੋ ਕੁੱਟਿਆ ਮਾਰਿਆ, ਉਹਨਾਂ ਨੂੰ ਬੰਦ ਕੀਤਾ ਵਾ। ਗਰੀਬ ਬੰਦਾ ਦੋ ਸੌ ਰੁਪਇਆ ਦਿਹਾੜੀ ਕਮਾਉਣ ਵਾਲਾ ਬੰਦਾ ਨੂੰ ਕੁੱਟਿਆ।
ਭਾਜੀ ਦਸ ਦਸ ਰੁਪਈਏ ਇਕੱਠੇ ਕਰਦਾ ਉਹ ਵਿਚਾਰਾ।
ਦਸ ਦਸ ਰੁਪਏ ਦੇ ਫੁੱਲ ਵੇਚਦਾ ਵਿਚਾਰਾ।
मैं मेरा नाम सीमा शर्मा है और मैं बागला ट्रस्ट की तरफ से चेयरमैन हूँ ब- सुक्का तालाब मंदिर की।
हाँ जी।
हमारे मंदिर के बाहर रेहड़ियाँ लगती हैं, जो कि गरीब लोग अपना अ, पेट पालते हैं, ठीक है। बलविंदर बिल्ला को दो हज़ार चौदह में इस मंदिर का प्रधान बनाया गया था। अब वो पूरे तरह मंदिर पे काबिज हो गया हुआ है और वे मंदिर मंदिर तो उसने तोड़ दिए, मंदिर तोड़े, मूर्तियाँ तोड़ी। शिव मंदिर जो है, उसने नौ महीने तक शिव की प्रतिमा, खंडित अ, प्रतिमा की पूजा करवाता रहा, तब भी किसी पुलिस वाले ने हमारी नहीं सुनी। वो एक अलग चैप्टर है। आज जब हम ये इसलिए आए हैं, वो तो मूर्तियों के साथ जो उसने किया वो किया, आज वो गरीब लोगों के पेट पे लात मार रहा है, रेहड़ियाँ उठवा रहा है, बदमाशी कर रहा है। एक गरीब के पास फूल बेचने वाले को बोलता है ये गोलियां चला रहा है।
मैं कहाँ मंदिर के पास बाहर रेहड़ी?
बिल्कुल, मंदिर के बाहर आठ दस रेहड़ियाँ लगती हैं, उनको बोलता है लाख लाख, दो दो लाख रुपया दो, नहीं तो मैंने ये अ, रेहड़ियाँ किसी और को लगवा देनी है। बलविंदर बिल्ला।
ये कौन है?
ये बदमाश है जी, मैं यही बोलूँगी, ये बदमाश है और ये पूरा इसने आतंक फैलाया हुआ है। इसकी इंक्वायरी करवाई जाए।
नहीं, कोई पहले कार्रवाई की गई है कि जो
ब- कार्रवाई हमारी हमारी तरफ से कार्रवाई करी जाती है, मगर हम पुलिस वाले हमें बिल्कुल कोऑपरेट नहीं कर रहे और आज तक आज तक हमारी कोई भी सुनवाई नहीं हुई। आज ये ल- लड़ाई हमारा बारह महीने से चल रही है, बारह महीने में, और हमेशा हम लोग अगर ऐसा करते हैं, हमें प्रशासन की तरफ से आश्वासन दिया जाता है कि आप लोग एक अच्छे अच्छे परि, परिवार से हो, आप एक अच्छे पब्लिक को अ, समाज द- को अच्छे वो देने वाले हो मैसेज, तो आप ये हरकत ना करो। इसलिए हम आराम से बैठे हुए हैं अपनी देवी देवताओं के मतलब कि अपमान के बाद भी। अब एक जीते जाते इंसान को हम मार कैसे दें? वो आज अंदर वहाँ पर उन लोगों पे अ, पर्चा करने वाले थे, इस वजह से हम लोग यहाँ आए हैं।
किन किन लोगों को अंदर लेकर अभी डाला?
वो एक फूला वाला है, जो कि उसको चार दिन से ये बंदा धमकी दे रहा था कि अगर तूने आ, मेरे को एक लाख रुपया नहीं दिया तो मैं तेरी रेहड़ी उठवा दूंगा, ठीक है। उसके बावजूद उसने क- पुलिस में कंप्लेन करी कि मेरे को इस बंदे से खतरा है, मगर पुलिस ने कोई भी कार्रवाई नहीं करी और आज उसने उसकी रेहड़ी भी उठवा दी, उसकी पिटाई भी करी, उसको थाने भी ले आया।
तो अब कितने लोग अंदर है थाने में?
हमारे दो बंदे अंदर थाने में हैं, जिनको पुलिस पकड़ के ले गई है, बाकी सारी उनकी गैंग बैठी हुई है।
आपको मिलने नहीं दे रहे हैं?
बिल्कुल नहीं मिलने दे रहे हैं।
तो आप क्या मांग क्या करते हो?
आप लोगों को ही पता है, आप लोग ही हमारी आवाज़ हो। आपको क्या लगता है, क्या मांग होनी चाहिए इस वक्त? तो हम
अभी आप क्या आप रोड जाम करके रखो?
तो क्या जब तक हमारी हम अपने अंदर बंदे मरवा दें?
नहीं, कब तक, मतलब कि आपको
तो ये आपको लगता है ये ये Punjab अ, सरकार की जिम्मेदारी है या जो यहाँ के अ, ग- अ, ग- काउंसलर है या यहाँ का जो एम एल ए है या यहाँ के जो प्रशासन है, उनकी अ, जिम्मेदारी है?
और कब तक आप बैठे रहोगे?
जब तक हमें हमारा वो नहीं मिला, जब तक हमें हमारा इंसाफ नहीं मिला, हम लोग तो ऐसे ही रहेंगे।
ਸੁੱਕਾ ਦੇ ਬਾਹਰ ਰਜਿੰਦਰ ਕੁਮਾਰ ਨਾਂ ਦਾ ਵਿਅਕਤੀ ਜਿਹੜਾ ਵਾ ਫੁੱਲਾਂ ਦੀ ਰੇਹੜੀ ਲਾਉਂਦਾ ਸੀ। ਦੂਜੀ ਧਿਰ ਜਿਹੜੀ ਬਲਵਿੰਦਰ ਸਿੰਘ ਬਿੱਲਾ, ਜਿਹੜੇ ਮੰਦਿਰ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਕਾਰਪੋਰੇਸ਼ਨ ਨੂੰ ਸ਼ਿਕਾਇਤ ਕੀਤੀ ਗਈ ਸੀ ਉਹਨਾਂ ਦੇ ਕਹਿਣ ਮੁਤਾਬਕ, ਤੇ ਕਾਰਪੋਰੇਸ਼ਨ ਵੱਲੋਂ ਜਿਹੜਾ ਰੇਹੜੀਆਂ ਚੁੱਕੀਆਂ ਗਈਆਂ ਸੀ ਫੁੱਲਾਂ ਦੀ ਉੱਥੋਂ, ਤੇ ਜਿਹੜੇ ਦੂਜੀ ਧਿਰ ਨੇ ਪ੍ਰੋਟੈਸਟ ਕੀਤਾ ਵੀ ਬਿੱਲੇ ਨੇ ਸਾਡੀਆਂ ਰੇਹੜੀਆਂ ਚੁੱਕਤੀਆਂ ਨੇ, ਤਰਪਾਲ ਵੱਢਤੀ ਹੈ। ਇਸ ਕਰਕੇ ਦੋਨਾਂ ਧਿਰਾਂ ਦੇ ਵਿਅਕਤੀ ਜਿਹੜੇ ਹਮਾਇਤੀ ਉੱਥੇ ਇਕੱਠੇ ਹੋਏ ਸੀ। ਸਾਨੂੰ ਜਦੋਂ ਇਤਲਾਹ ਮਿਲੀ, ਅਸੀਂ ਤੁਰੰਤ ਮੌਕੇ 'ਤੇ ਜਾ ਕੇ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜਾ ਵਾ ਮੇਨਟੇਨ ਕੀਤਾ। ਦੋਨਾਂ ਧਿਰਾਂ ਦੇ ਜਿਹੜੇ ਆਦਮੀ ਉਹਨਾਂ ਨੂੰ ਥਾਣੇ ਬੁਲਾ ਲਿਆ, ਦੋਨਾਂ ਦੀ ਗੱਲਬਾਤ ਸੁਣੀ ਆ। ਸੁਬਾਹ ਅਸੀਂ ਇਹਨਾਂ ਵੈਰੀਫਾਈ ਕਰਾਂਗੇ, ਉੱਥੇ ਜਾ ਕੇ ਸੀਸੀਟੀਵੀ ਕੈਮਰੇ ਵੇਖਾਂਗੇ, ਜਿਹੜਾ ਵੀ ਗਲਤ ਹੋਇਆ ਉਹਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਸਰ, ਪਤਾ ਲੱਗਾ ਕੋਈ ਰਿਵਾਲਵਰ ਲੈ ਕੇ ਆਇਆ ਸੀ, ਉਹ ਕਹਿੰਦੇ ਕੋਈ ਗਨ ਦੀ ਦੁਕਾਨ।
ਸਰ, ਗਨ ਦੀ ਵੀ ਗੱਲ ਕੀਤੀ ਗਈ ਹੈ ਕਿ ਚਲਾ
ਇੱਕ ਧਿਰ ਵੱਲੋਂ ਰੋਹਿਤ ਕੁਮਾਰ ਨਾਂ ਦਾ ਵਿਅਕਤੀ ਆ, ਉਹ ਲਾਇਸੈਂਸੀ ਪਿਸਟਲ ਲੈ ਕੇ ਆਇਆ ਸੀ।
ਜੀ।
ਉਹਦਾ ਪਿਸਟਲ ਅਸੀਂ ਫਿਲਹਾਲ ਜ਼ਬਤ ਕੀਤਾ ਵਾ। ਮੌਕੇ 'ਤੇ ਸੀਸੀਟੀਵੀ ਫੁਟੇਜ ਵੇਖਾਂਗੇ, ਜੇ ਉਹਨੇ ਵੈਪਨ ਕੱਢਿਆ ਵਾ ਜਾਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਜੇ ਵੈਰੀਫਾਈ ਹੋ ਗਿਆ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਫਾਇਰਿੰਗ ਕੀਤੀ ਗਈ ਸੀ ਕੋਈ ਫਾਇਰਿੰਗ?
ਕੋਈ ਫਾਇਰਿੰਗ ਨਹੀਂ ਹੋਈ ਇੱਥੇ।
ਸਰ, ਉਹ ਕੋਈ ਗੈਂਗਸਟਰ ਨਾਲ ਸੰਬੰਧ ਰੱਖਦਾ ਜੀ ਮੁੰਡਾ?
ਨਹੀਂ, ਕੋਈ ਗੈਂਗਸਟਰ ਨਹੀਂ ਹੈਗਾ, ਉਹ ਕੋਈ ਸ਼ਿਵ ਸੈਨਾ ਦਾ ਪ੍ਰਧਾਨ ਆਪਣੇ ਆਪ ਨੂੰ ਦੱਸਦਾ, ਉਹਦੇ ਬਾਰੇ ਵੀ ਅਸੀਂ ਸੁਬਾਹ ਵੈਰੀਫਾਈ ਕਰਾਂਗੇ।
ਠੀਕ ਹੈ ਸਰ।
ਬੈਂਕ ਇੰਪਲਾਈ ਸਰ।
ਸਰ, ਕਿੰਨੇ ਜਾਣੇ ਅਹ, ਗ੍ਰਿਫਤਾਰ ਹੋਏ ਜੀ?
ਤੇ ਕਿੰਨੇ ਜੀ, ਹੁਣ ਕਿੰਨੇ ਦੇ ਉੱਤੇ ਕਾਰਵਾਈ?
ਗ੍ਰਿਫਤਾਰ ਅਸੀਂ ਫਿਲਹਾਲ ਕੋਈ ਨਹੀਂ ਕੀਤਾ, ਦੋਨਾਂ ਧਿਰਾਂ ਨੂੰ ਥਾਣੇ ਲਿਆਂਦਾ ਸੀ, ਦੋਨਾਂ ਧਿਰਾਂ ਦੀ ਗੱਲਬਾਤ ਸੁਣੀ ਗਈ ਆ।
ਜੀ।
ਸਵੇਰ ਦਾ ਵੈਰੀਫਿਕੇਸ਼ਨ ਦਾ ਟਾਈਮ ਦਿੱਤਾ, ਸੁਬਾਹ ਅਸੀਂ ਵੈਰੀਫਾਈ ਕਰਾਂਗੇ, ਜਿਹੜਾ ਵੀ ਗਲਤ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਤੇ ਬਿੱਲਾ ਜੀ ਕਹਿੰਦੇ ਪੰਜ ਵਿਅਕਤੀ ਫੜੇ ਜੀ।
ਕੋਈ ਅਸੀਂ ਫੜੇ ਨਹੀਂ ਜੀ, ਅਸੀਂ ਬੁਲਾਇਆ ਸੀ ਦੋਨਾਂ ਧਿਰਾਂ ਨੂੰ, ਵੈਰੀਫਾਈ ਕਰਨ ਲਈ ਬੁਲਾਇਆ ਸੀ।
ਸਰ, ਦੂਜੇ ਦੇ ਧਰ
ਬਾਕੀ ਹੁਣ ਸੁਬਾਹ ਅਸੀਂ ਕੈਮਰੇ ਵੇਖਾਂਗੇ ਆਸ-ਪਾਸ ਦੇ, ਆਂਢ ਗੁਆਂਢ ਤੋਂ ਵੈਰੀਫਾਈ ਕਰਾਂਗੇ, ਜਿਹੜੇ ਮੌਕੇ 'ਤੇ ਆਈ ਵਿਟਨੈਸ ਉਹਨਾਂ ਕੋਲ ਵੈਰੀਫਾਈ ਕਰਾਂਗੇ, ਤੇ ਜਿਹੜਾ ਵੀ ਗਲਤ ਹੈ ਉਸ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਸਰ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਮੀਡੀਆ ਨੂੰ ਬਾਹਰ ਰੋਕਿਆ ਗਿਆ ਥਾਣੇ ਦੇ ਬਾਹਰ। What is the reason for that?
Media ਦੇ ਨਾਲ ਕਾਫੀ ਬੰਦੇ ਪਬਲਿਕ ਇਕੱਠੀ ਸੀ, ਇਸ ਕਰਕੇ ਅਸੀਂ ਸਾਰਿਆਂ ਨੂੰ ਰੋਕਦੇ, ਅੰਦਰ ਥਾਣੇ ਦੇ ਅੰਦਰ ਦੋਵਾਂ ਧਿਰਾਂ ਦੀ ਝੜਪ ਨਾ ਹੋਵੇ। ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਅਸੀਂ ਪਬਲਿਕ ਨੂੰ ਰੋਕਿਆ ਗਿਆ ਸੀ, ਕਿਉਂਕਿ ਮੀਡੀਆ ਦੇ ਵਿੱਚ ਹੀ ਪਬਲਿਕ ਵਾਲੇ ਅੰਦਰ ਦਾਖਲ ਹੋ ਕੇ ਅੰਦਰ ਝਗੜਾ ਕਰ ਸਕਦੇ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗੇ ਵੀ ਬੜੀ ਕਾਰਵਾਈ ਕੀਤੀ ਗਈ ਸੀ, ਰਿਪੋਰਟ ਕੀਤੀ ਗਈ ਸੀ, ਪਰ ਕੋਈ
ਬਿਲਕੁਲ ਨਹੀਂ ਰੋਕਿਆ ਜਾਂਦਾ ਜੀ, ਇਸ ਤੋਂ ਪਹਿਲਾਂ ਕਿਤੇ ਰੋਕਿਆ ਤਾਂ ਦੱਸੋ ਤੁਸੀਂ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਸਾਡੇ ਵੱਲੋਂ ਜੋ ਹੈ ਕਿ ਕੰਪਲੇਂਟ ਦਰਜ ਕਰਵਾਈ ਗਈ ਸੀ, ਕਹਿੰਦੇ ਕੋਈ ਕਾਰਵਾਈ ਨਹੀਂ ਕੀਤੀ।
ਇਹਨਾਂ ਦੀ ਜਿਹੜੀ ਇਨਕੁਆਇਰੀ ਆ ਮਾਨਯੋਗ ਤਹਿਸੀਲਦਾਰ ਸਾਹਿਬ ਵਨ ਕਰ ਰਹੇ ਨੇ ਮੰਦਰ ਦੇ ਮਸਲੇ 'ਚ, ਉਹਨਾਂ ਕੋਲ ਇਨਕੁਆਇਰੀ ਪੈਂਡਿੰਗ ਹੈ।
ਜੀ।
ਬਾਕੀ ਇਹਨਾਂ ਅਦਾਲਤਾਂ ਵਿੱਚ ਕੇਸ ਚੱਲਦੇ ਨੇ।
ਹਾਂਜੀ।
ਸਾਡਾ ਜਿਹੜਾ ਪੁਲਿਸ ਦਾ ਜਿਹੜਾ ਕੰਮ ਹੈ ਉਹ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਵਾ, ਕਿ ਦੋਵਾਂ ਤਰ੍ਹਾਂ ਦਾ ਕਲੈਸ਼ ਨਾ ਹੋਵੇ, ਲੜਾਈ ਝਗੜਾ ਨਾ ਹੋਵੇ, ਕੋਈ ਕਾਨੂੰਨ ਆਪਣੇ ਹੱਥ 'ਚ ਨਾ ਲਵੇ।
ਜੀ।
ਉਹ ਅਸੀਂ ਮੇਨਟੇਨ ਕੀਤਾ ਵਾ, ਲੜਾਈ ਤੋਂ ਰੋਕਿਆ ਵਾ। ਇਸ ਕਰਕੇ ਦੋਨਾਂ ਧਿਰਾਂ ਨੂੰ ਇੱਥੇ ਬੁਲਾਇਆ ਸੀ, ਸਵੇਰ ਦਾ ਟਾਈਮ ਦਿੱਤਾ ਗਿਆ ਵੈਰੀਫਿਕੇਸ਼ਨ ਲਈ।
ਧੰਨਵਾਦ ਸਰ, ਧੰਨਵਾਦ।
ਠੀਕ ਹੈ ਜੀ।
ਠੀਕ ਹੈ ਸਰ।